ਮਾਤਾ ਪਿਤਾ ਚਲੇ ਜਾਂਦੇ ਐ, ਇਸ ਗੱਲ ਦਾ ਚੇਤਾ ਰੱਖਿਓ, ਮਾਤਾ ਪਿਤਾ ਦੁਬਾਰਾ ਵਾਪਸ ਆਉਂਦੇ ਨਹੀਂ। ਇਹ ਸਾਡੇ ਆ ਜਿਹੜਾ ਆਪਾਂ ਅੱਜ ਕੰਮ ਕਰਦੇ ਆ ਨਾ, ਜਿੱਦਾਂ ਆਪਾਂ ਨੇ ਆਹ ਚੀਜ਼ਾਂ ਲਗਾਈਆਂ ਨੇ, ਜਿੱਦਾਂ ਆਪਾਂ ਨੇ ਟੇਬਲ ਲਗਾਏ ਐ, ਆਹ ਚੀਜ਼ਾਂ ਟੈਂਟ ਲਗਾਈਆਂ ਨੇ, ਇਦਾਂ ਇਹ ਵੱਡੇ ਵੱਡੇ ਲੋਕ ਕਰਿਆ ਕਰਦੇ ਸੀ ਪਹਿਲਾਂ, ਵੱਡੇ ਵੱਡੇ ਲੋਕ। ਇੱਥੇ ਜੀ ਖੜ ਜਾ ਬਾਈ, ਇੱਥੇ ਜੀ ਆ ਦੇ। ਹਾਂ, ਉੱਥੇ ਹੋ ਜਾ ਸਾਈਡ ਤੇ, ਹੋ ਜਾ, ਹੋ ਜਾ, ਹੋ ਜਾ, ਹੋਰ ਹੋ ਜਾ ਸਾਈਡ ਤੇ। ਹਾਂ, ਇਹ ਐਦਾਂ ਦੀ ਚੀਜ਼ਾਂ ਵੱਡੇ ਵੱਡੇ ਲੋਕ ਕਰਿਆ ਕਰਦੇ ਸੀਗੇ ਪਹਿਲਾਂ, ਤੇ ਆਪਾਂ ਕਿਹਾ ਕਰਦੇ ਸੀ ਵੀ ਆਪਣੀ ਵਾਰੀ ਕਦੋਂ ਆਏਗੀ। ਪਰ ਆਪਾਂ ਹੁਣ ਕਰਨ ਲੱਗੇ ਆ ਇਦਾਂ, ਇਦਾਂ ਹੁਣ ਸਤਸੰਗ ਕਰਨ ਲੱਗੇ ਆਪਾਂ। ਆ ਇਦਾਂ ਟੈਂਟ ਲਾ ਲਿਆ, ਵਧੀਆ ਕਰ ਲਿਆ, ਬੈਠੇ ਆਪਾਂ, ਸੰਗਤ ਬੈਠੀ ਹੋਈ ਹੈ। ਇਹ ਅੱਜ ਆਪਣਾ ਸਮਾਂ ਆਇਆ। ਆ ਸਮੇਂ ਨੂੰ ਉਡੀਕਦਿਆਂ ਉਡੀਕਦਿਆਂ, ਆ ਸਮੇਂ ਨੂੰ ਉਡੀਕਦਿਆਂ ਉਡੀਕਦਿਆਂ, ਸੰਘਰਸ਼ ਕਰਦਿਆਂ ਕਰਦਿਆਂ ਕਿੰਨੇ ਸਾਲ ਹੋ ਗਏ ਐ? 650 ਸਾਲ ਹੈ ਬਈ, 650 ਸਾਲ ਹੋ ਗਏ ਆ ਸਮੇਂ ਨੂੰ ਉਡੀਕਦਿਆਂ ਵੀ ਇਸ ਤਰ੍ਹਾਂ ਅਸੀਂ ਬਹੀਏ, ਐਦਾਂ ਸਾਡੀਆਂ ਭੈਣਾਂ ਬੀਬੀਆਂ ਰਲ ਕੇ ਬਹਿਣ, ਐਦਾਂ ਭਰਾ ਰਲ ਕੇ ਬਹਿਣ, ਐਦਾਂ ਗੁਰਬਾਣੀ ਚੱਲੇ, ਵਿਚਾਰ ਹੋਵੇ। ਆ ਸਮੇਂ ਨੂੰ ਉਡੀਕਦਿਆਂ ਉਡੀਕਦਿਆਂ ਸਤਿਗੁਰੂ ਰਵਿਦਾਸ ਮਹਾਰਾਜ ਨੇ ਸੰਘਰਸ਼ ਕੀਤਾ, ਗੁਰੂ ਨਾਨਕ ਨੇ, ਕਬੀਰ ਨੇ ਇਹ ਸੰਘਰਸ਼ ਕੀਤਾ, ਤੇ ਅੱਜ ਸਾਡੇ ਸੰਤ ਮਹਾਂਪੁਰਸ਼ਾਂ ਨੇ, ਬਾਬਾ ਸਾਹਿਬ ਵਰਗਿਆਂ ਨੇ ਸੰਘਰਸ਼ ਕੀਤਾ, ਤਾਂ ਅੱਜ ਸਮਾਂ ਸਾਨੂੰ ਮਿਲਿਆ ਹੈ ਬਹਿਣ ਦਾ, ਏਦਾਂ ਬਹਿਣ ਦਾ। ਪਰ ਬਾਬਾ ਸਾਹਿਬ ਕਹਿਣ ਵਾਲਿਓ, ਜੈ ਜੈ ਭੀਮ ਕਹਿਣ ਵਾਲਿਓ, ਜੈ ਜੈ ਭੀਮ ਕਹਿਣ ਵਾਲਿਓ, ਕਦੇ ਭੀਮ ਦੀ ਗੱਲ ਵੀ ਮੰਨਿਆ ਕਰੋ। ਕਦੇ ਭੀਮ ਸਾਹਿਬ ਦੀ ਗੱਲ ਵੀ ਮੰਨਿਆ ਕਰੋ, ਡਾਕਟਰ BR Ambedkar ਦੀ ਗੱਲ ਵੀ ਕਦੇ ਮੰਨਿਆ ਕਰੋ। ਲੱਖਾਂ ਸਾਡੇ ਲੋਕ ਨੌਕਰੀਆਂ ਤੇ ਲੱਗੇ ਐ, ਲੱਖਾਂ ਰੁਪਈਆ ਲੈਂਦੇ ਐ, ਲੱਖਾਂ ਰੁਪਈਏ ਬੰਦੇ ਲੈਂਦੇ ਐ, ਵੱਡੇ ਵੱਡੇ ਅਫਸਰ ਨੇ, ਵੱਡੇ ਵੱਡੇ ਇੰਜੀਨੀਅਰ ਨੇ, ਕਰੋੜਾਂ ਰੁਪਈਆ ਮਹੀਨੇ ਵਿੱਚ ਕਮਾਉਂਦੇ ਐ, ਸਾਲ ਵਿੱਚ ਕਰੋੜਾਂ ਵੀ ਕਮਾਉਣ ਵਾਲੇ ਨੇ, ਮਹੀਨੇ 'ਚ ਵੀ ਕਮਾਉਣ ਵਾਲੇ ਨੇ, ਲੱਖਾਂ ਹੀ ਕਮਾਉਣ ਵਾਲੇ ਐ। ਪਰ ਗੁਰੂ ਰਵਿਦਾਸ ਕਹਿਣ ਵਾਲਿਓ, ਬਾਬਾ ਸਾਹਿਬ ਕਹਿਣ ਵਾਲਿਓ, ਕਦੇ ਇੱਕ ਗੱਲ ਤੇ ਧਿਆਨ ਜ਼ਰੂਰ ਦਿਆ ਕਰੋ, ਕਦੇ ਗੁਰੂ ਰਵਿਦਾਸ ਮਹਾਰਾਜ ਨੂੰ ਚੰਗੀ ਤਰ੍ਹਾਂ ਪੜ੍ਹਿਆ ਵੀ ਕਰੋ, ਕਹਿੰਦੇ ਕੀ ਹੈ।
ਕਦੇ ਨਹੀਂ ਚੰਗੀ ਤਰ੍ਹਾਂ ਪੜ੍ਹਦੇ ਆਪਾਂ। ਸਤਿਗੁਰੂ ਰਵਿਦਾਸ ਮਹਾਰਾਜ ਕਹਿੰਦੇ, ਐਸਾ ਚਾਹੂੰ ਰਾਜ ਮੈਂ ਜਹਾਂ ਮਿਲੈ ਸਭਨ ਕੋ ਅੰਨ, ਛੋਟ ਵੱਡੇ ਸਭ ਸੰਭ ਸਹਿ, ਰਵਿਦਾਸ ਰਹੇ ਪ੍ਰਸੰਨ। ਆ ਤੁਹਾਡਾ ਰਾਜ ਹੈ, ਇਹ ਤੁਹਾਡਾ ਰਾਜ। ਕਿਸੇ ਦੇ ਰਾਜ 'ਚ ਨਹੀਂ ਬੈਠੇ ਤੁਸੀਂ, ਆਪਣੇ ਰਾਜ 'ਚ ਬੈਠੇ ਹੋਏ ਹੋ। ਇਹ ਤੁਹਾਡਾ ਰਾਜ ਹੈ ਸਾਰਾ, ਜਿੰਨਾ ਜਿੱਥੇ ਤੁਸੀਂ ਬੈਠੇ ਹੋਏ ਹੋ ਆਰਾਮ ਦੇ ਨਾਲ, ਇੱਥੇ ਤੁਹਾਡੀ ਚੱਲੇਗੀ। ਪਰ ਇੱਕ ਗੱਲ ਦਾ ਖਿਆਲ ਰੱਖਿਓ, ਸਤਿਗੁਰੂ ਰਵਿਦਾਸ ਮਹਾਰਾਜ ਜੀ ਕਹਿੰਦੇ ਐ ਕਿ ਹੇ ਮੇਰੇ ਸੰਸਾਰ ਦੇ ਲੋਗੋ, ਸਾਰਾ ਕੁਝ ਭੁੱਲ ਜਾਓ ਚਾਹੇ, ਪਰ ਇੱਕ ਦਸਵਾਂ ਹਿੱਸਾ ਆਪਣੀ ਦਸਾਂ ਨਹੁੰਆਂ ਦੀ ਕਿਰਤ ਕਮਾਈ ਵਿੱਚੋਂ ਦਸਵਾਂ ਹਿੱਸਾ ਕੱਢਣਾ ਨਾ ਭੁੱਲਿਓ। ਜਿਹੜਾ ਬੰਦਾ ਦਸਵਾਂ ਹਿੱਸਾ ਆਪਣੀ ਕਮਾਈ ਵਿੱਚੋਂ ਕੱਢਣਾ ਭੁੱਲ ਜਾਂਦਾ ਹੈ, ਉਹ ਗੁਰੂ ਰਵਿਦਾਸ ਮਹਾਰਾਜ ਨੂੰ ਹੀ ਭੁੱਲ ਜਾਂਦਾ ਉਹ ਬੰਦਾ। ਬਾਬਾ ਸਾਹਿਬ ਜੀ ਕਹਿੰਦੇ, ਹੇ ਦੁਨੀਆ ਦੇ ਲੋਗੋ, ਪੰਜਵਾਂ ਹਿੱਸਾ ਕੱਢਣਾ ਨਾ ਭੁੱਲਿਓ। ਜੇ ਦਸਵਾਂ ਨਹੀਂ ਕੱਢ ਸਕਦੇ, ਪੰਜਵਾਂ ਨਾ ਕੱਢਣਾ ਭੁੱਲਿਓ। ਜਿਹੜੇ ਪੰਜਵਾਂ ਹਿੱਸਾ ਕੱਢਣਾ ਭੁੱਲ ਜਾਂਦੇ ਆ, ਉਹ ਬਾਬਾ ਸਾਹਿਬ ਨੂੰ ਭੁੱਲ ਜਾਂਦੇ ਆ ਲੋਕ। ਉਹ ਬਾਬਾ ਸਾਹਿਬ ਨੂੰ ਉਹ ਲੋਕ ਭੁੱਲ ਜਾਂਦੇ ਆ। ਦਸਵਾਂ ਹਿੱਸਾ ਕਿਵੇਂ ਨਿਕਲੇਗਾ? ਦਸਵਾਂ ਹਿੱਸਾ ਕਿਵੇਂ ਕੱਢੋਗੇ? ਜੇ ਘਰ ਵਿੱਚ 1000 ਰੁਪਿਆ, ਆਪਣੇ ਇੱਕ ਦਿਨ ਦਾ 1000 ਰੁਪਿਆ ਕਮਾ ਕੇ ਲੈ ਕੇ ਆਏ ਆ, 100 ਰੁਪਿਆ ਉਹ ਗੁਰੂ ਰਵਿਦਾਸ ਮਹਾਰਾਜ ਦੇ ਨਾਮ ਤੇ, ਬਾਬਾ ਸਾਹਿਬ ਦੇ ਨਾਮ ਤੇ ਚੰਗੇ ਚੰਗੇ ਕੰਮਾਂ ਵਾਸਤੇ ਕੱਢਿਆ ਕਰੋ। ਆਪਣੇ ਨਗਰੀ ਵਿੱਚ ਕਿਆ ਕਰਨਾ ਆਪਾਂ ਨੇ, ਕਿਆ ਚੀਜ਼ ਬਾਬਾ ਸਾਹਿਬ ਦੇ ਨਾਮ ਤੇ ਬਣਾਉਣੀ ਹੈ, ਕਿਆ ਗੁਰੂ ਰਵਿਦਾਸ ਨਾਮ ਤੇ ਬਣਾਉਣੀ ਹੈ, ਉਹ 100 ਰੁਪਿਆ ਮਹੀਨੇ ਵਿੱਚ ਕੱਢਣਾ, 10 ਰੁਪਏ ਮਹੀਨੇ ਵਿੱਚ ਕੱਢਣੇ। ਜਿਨ੍ਹਾਂ ਦੀ ਲੱਖ ਰੁਪਏ ਤਨਖਾਹ ਹੈ, ਉਹ ਮਹੀਨੇ ਵਿੱਚ 10,000 ਰੁਪਈਆ ਗੁਰੂ ਰਵਿਦਾਸ ਮਹਾਰਾਜ ਦੇ ਨਾਮ ਤੇ ਕੱਢੇ, ਪਰ ਉਹਨਾਂ ਦੀ ਕਮਾਈ ਸਫਲ ਹੀ ਨਹੀਂ ਹੁੰਦੀ, ਉਹ ਕੱਢਦੇ ਨਹੀਂ। ਉਹ ਗੁਰੂ ਰਵਿਦਾਸ ਮਹਾਰਾਜ ਜੀਆਂ ਨੂੰ ਭੁੱਲ ਜਾਂਦੇ ਆ, ਬਾਬਾ ਸਾਹਿਬ ਨੂੰ ਉਹ ਭੁੱਲ ਜਾਂਦੇ ਆ ਲੋਕ। ਗਰੀਬ ਲੋਕ ਕੱਢ ਦਿੰਦੇ ਆ 5-10 ਰੁਪਏ, ਪਰ ਤਕੜੇ ਲੋਕ ਐ ਜੇਬਾਂ ਨੂੰ ਐ ਰੱਖਦੇ ਆ, ਪਰ ਉਹਨਾਂ ਨੂੰ ਬਿਮਾਰੀਆਂ ਵੀ ਬਹੁਤ ਤਕੜੀਆਂ ਤਕੜੀਆਂ ਹੀ ਲੱਗਦੀਆਂ ਨੇ, ਇਸ ਗੱਲ ਦਾ ਚੇਤਾ ਰੱਖਿਓ। ਗਰੀਬ ਲੋਕ ਕੱਢ ਦਿੰਦੇ ਆ 5-10 ਰੁਪਏ, ਗੁਰੂ ਦੇ ਨਾਮ ਤੇ ਕੱਢ ਦਿੰਦੇ ਆ, ਪਰ ਜਿਹੜੇ ਤਕੜੇ ਤਕੜੇ ਲੋਕ ਐ, ਜੇ ਆਪਣਾ ਕੋਈ ਸਰਪੰਚ ਬਣ ਗਿਆ ਨਾ, ਆਪਣਾ ਕੋਈ ਸਰਪੰਚ ਬਣ ਗਿਆ, ਸਰਪੰਚ ਕੋਲ ਤੁਸੀਂ ਨਾ 10 ਗੱਟੇ ਸੀਮਿੰਟ ਦੇ ਲੈਣ ਵਗ ਜਾਓ, ਐ ਰੋਏਗਾ, ਹਜੇ ਗ੍ਰਾਂਟ ਨਹੀਂ ਆਈ, ਹਜੇ ਐ ਨਹੀਂ ਹੋਇਆ, ਹਜੇ ਆ ਨਹੀਂ ਬਣਿਆ। ਮੈਂ ਕਹਿੰਦਾ ਕੀੜੇ ਹੀ ਪੈ ਜਾਂਦੇ ਐ ਮੂੰਹ ਦੇ ਵਿੱਚ ਉਹਨਾਂ ਦੇ। 10 ਗੱਟੇ ਸੀਮਿੰਟ ਦੇ ਦੇਣ ਨੂੰ ਵੀ ਐ ਸੋਚਣਗੇ, ਸਾਈਨ ਇਹਦੇ ਤੋਂ ਕਰਾਵਾਂ, ਜੇ ਮੈਂਬਰ ਮੰਨ ਜਾਣਗੇ ਦੇ ਦਾਂਗੇ ਜੀ ਤੁਹਾਨੂੰ। ਕਾਹਦੇ ਸਰਪੰਚ ਬਣੇ ਹੋ, ਤੁਹਾਨੂੰ ਪਤਾ ਹੀ ਨਹੀਂ ਕਾਸੇ ਚੀਜ਼ ਦਾ ਵੀ ਸੰਵਿਧਾਨ ਵਿੱਚ ਕੀ ਲਿਖਿਆ, ਪਤਾ ਹੀ ਨਹੀਂ, ਪੜ੍ਹਿਆ ਹੀ ਨਹੀਂ ਕਦੇ, ਐਵੇਂ ਹੀ ਬਣਾ ਦੇਣੇ ਲਾ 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 ਕਰਕੇ। ਪਤਾ ਹੀ ਨਹੀਂ ਆਪਾਂ ਨੂੰ ਕਾਨੂੰਨ ਕਿਆ ਚੀਜ਼ ਹੈ। ਬਹੁਤ ਲੋਕ ਹੈ ਕਰੋੜਾਂ ਰੁਪਈਆ ਲੈਂਦੇ ਆ, ਪਰ ਕਿਸੇ ਗਰੀਬ ਦੀ ਮਦਦ ਨਹੀਂ ਕਰਦੇ। ਇਹ ਨਹੀਂ ਵੇਖਦੇ ਸਰਕਾਰੀ ਸਕੂਲਾਂ 'ਚ ਜਾ ਕੇ ਕਿਸੇ ਗਰੀਬ ਨੂੰ ਆਪਾਂ 50,000 ਰੁਪਈਆਂ ਦੀਆਂ, 10,000 ਰੁਪਈਆਂ ਦਾ ਕਾਪੀਆਂ ਕਿਤਾਬਾਂ ਹੀ ਵੰਡ ਦਈਏ। ਸੰਸਾਰ ਦੇ ਲੋਕੋ, ਕੁਛ ਨਾ ਕੁਛ ਕਰੋ। ਐਵੇਂ ਨਾ ਬਾਬਾ ਸਾਹਿਬ ਜੀ ਦੀ ਓਟ ਲੈ ਕੇ, ਗੁਰੂ ਰਵਿਦਾਸ ਦੀ ਓਟ ਲੈ ਕੇ ਐਵੇਂ ਨਾ ਰਵਿਦਾਸ ਜੀ, ਬਾਬਾ ਸਾਹਿਬ ਜੀ ਕਰਦੇ ਫਿਰੀ ਚੱਲਿਆ ਕਰੋ ਨਾ ਬਈ। ਮੀਰਾ ਨੇ ਗੁਰੂ ਰਵਿਦਾਸ ਜੀਆਂ ਦੀ ਓਟ ਲਈ। ਮੀਰਾ ਕਹਿੰਦੀ, ਮਹਾਰਾਜ ਸਾਰਾ ਕੁਝ ਤੇਰਾ ਹੀ ਹੈ, ਮੇਰਾ ਕੁਝ ਵੀ ਨਹੀਂ, ਮਹਾਰਾਜ ਤੇਰਾ ਹੀ ਹੈ, ਆ ਜ਼ਿੰਦਗੀ ਤੇਰੇ ਲੇਖੇ ਲਾਤੀ। ਹੁਣ ਤੁਸੀਂ ਕਹਿੰਦੇ ਹੋ ਸਾਡਾ ਰਾਜ ਨਹੀਂ ਆਂਦਾ, ਰਾਜ ਨਹੀਂ ਆਂਦਾ, ਰਾਜ ਨਹੀਂ ਆਂਦਾ। ਜਿਹੜੀ ਮਾਂ ਨੇ ਆਪਣੇ ਚਾਰ ਪੁੱਤ ਜੰਮੇ ਐ, ਚਾਰਾਂ ਚੋਂ ਦੋ ਰੱਖ ਲੈ, ਦੋ ਪੁੱਤ ਕਾਂਸ਼ੀ ਰਾਮ ਵਾਂਗੂ ਤੋਰ ਦੇ, ਸਾਈਕਲ ਲੈ ਕੇ ਲਾ ਦੇ ਝੰਡੇ ਅੱਗੇ, ਕਰ ਸੰਘਰਸ਼ ਬਈ ਤੂੰ ਜਾ ਕੇ। ਮਾਂ ਤੇ ਕਹਿੰਦੀ ਮੇਰੇ ਚਾਰ ਐ ਲੱਗੇ ਰਹਿਣ ਛਾਤੀ ਦੇ, ਚਾਰੇ ਨਾ ਦੂਰ ਜਾਣ ਕਿਤੇ। ਹੈ ਬਈ, ਤੋਰਦੀਆਂ ਨੇ ਮਾਵਾਂ ਕਿਤੇ? ਇਹ ਤੇ ਅਗਲੇ ਨੂੰ ਦੂਰ ਵੀ ਨਹੀਂ ਕਰਦੀਆਂ। ਜਿਹੜੀ ਮਾਂ ਨੇ ਦੋ ਪੁੱਤ ਜੰਮੇ, ਇੱਕ ਤੋਰ ਦੇ ਲੈ ਕੇ, ਜਾ ਵੀ ਤੂੰ ਗੁਰੂ ਰਵਿਦਾਸ ਦੀ ਬਾਣੀ ਦਾ ਪ੍ਰਚਾਰ ਕਰ, ਜਾਂ ਬਾਬਾ ਸਾਹਿਬ ਦੀ ਬਾਣੀ ਦਾ ਪ੍ਰਚਾਰ ਕਰ, ਜਾਂ ਕਾਂਸ਼ੀ ਰਾਮ ਦੀ ਸੋਚ ਤੇ ਚੱਲ ਤੂੰ। ਐ ਕਹਿੰਦੇ ਹੋ, ਤੁਸੀਂ ਕਹਿੰਦੇ ਹੋ ਜੰਮਣ ਵਾਲੇ ਤੁਸੀਂ। ਕਿੰਨੇ ਕੁ ਪੁੱਤ ਤੋਰੇ ਤੁਹਾਨੇ? ਹੱਥ ਖੜੇ ਕਰੋ ਬਈ। ਕਿੰਨਿਆਂ ਕੁ ਨੇ ਕਹਿਤਾ ਤੇਰਾ ਵਿਆਹ ਨਹੀਂ ਕਰਦੇ, ਜਾਂ ਬੇਟਾ ਤੇਰਾ ਵਿਆਹ ਨਹੀਂ ਕਰਨਾ, ਜਾਂ ਕਾਂਸ਼ੀ ਰਾਮ ਵਾਂਗੂ ਆਪਣੀ ਜ਼ਿੰਦਗੀ ਸਾਰੀ ਲਗਾ ਦੇ। ਹੱਥ ਖੜੇ ਕਰਿਓ ਬਈ ਕਿੰਨਿਆਂ ਕੁ ਨੇ। ਹਾਂ, ਕਰਿਓ ਬਈ ਹੱਥ ਖੜੇ, ਕਿੰਨਿਆਂ ਕੁ ਨੇ ਤੋਰੇ ਆ? ਮੇਰੀ ਮਾਂ ਨੇ ਮੈਨੂੰ ਤੋਰਿਆ। ਆ ਛੋਟੇ ਛੋਟੇ ਬੱਚਿਆਂ ਦੀ ਮਾਂ ਨੇ ਇਹਨਾਂ ਨੂੰ ਤੋਰਿਆ ਹੋਇਆ ਹੈ। ਇਹਨਾਂ ਦੇ ਖੇਡਣ ਦੇ ਦਿਨ ਹੈ, ਪੜ੍ਹਾਈ ਦੇ ਦਿਨ ਹੈ, ਇਹਨਾਂ ਦੇ ਹੱਸਣ ਖੇਡਣ ਦੇ ਦਿਨ ਆ, ਤੋਰੇ ਹੋਏ ਆ ਛੋਟੇ ਛੋਟੇ। ਇਹ ਤੁਹਾਡੇ ਵਾਂਗੂ ਨਹੀਂ ਆ, ਤੋਰੇ ਹੋਏ ਇਹਨਾਂ ਦੀ ਮਾਵਾਂ ਨੇ ਵੀ ਤੁਸੀਂ ਉੱਚੀ ਸੋਚ, ਮੰਗਤੇ ਨਹੀਂ ਬਣਨਾ, ਬਾਬੇ ਨਹੀਂ ਬਣਨਾ, ਬਾਬਾ ਸਾਹਿਬ ਵਰਗੇ ਬਣਨਾ ਹੈ। ਆ ਬਜ਼ੁਰਗਾਂ ਦੀ ਅੰਤਿਮ ਅਰਦਾਸ ਤੇ ਸੋਚ ਲੈ ਕੇ ਜਾਈਓ। ਐਵੇਂ ਨਾ ਕਹਿ ਕੇ ਰਾਮ ਰਾਮ ਰਾਮ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਸਤਨਾਮ ਕਹਿ ਕੇ ਚਲੋ ਆਪੋ ਆਪਣੇ ਘਰਾਂ ਨੂੰ, ਲੰਗਰ ਛਕੋ ਤੇ ਜਾਓ ਜੀ। ਕਿਆ ਹੋਇਆ ਬਈ ਫਿਰ ਉਹ?
ਐਵੇਂ ਹੀ ਫਿਰਦੇ ਆ, ਕਹਿੰਦੇ ਅਸੀਂ ਬਾਬਾ ਸਾਹਿਬ ਵਾਲੇ, ਅਸੀਂ ਰਵਿਦਾਸ ਵਾਲੇ, ਅਸੀਂ ਗੁਰੂ ਨਾਨਕ ਵਾਲੇ, ਅਸੀਂ ਬੁੱਧ ਧਰਮ ਨੂੰ ਮੰਨਣ ਵਾਲੇ, ਅਸੀਂ ਰਵਿਦਾਸ ਨੂੰ ਮੰਨਣ ਵਾਲੇ ਆ। ਮੰਨਣ ਵਾਲਿਓ, ਮੈਂ ਕਹਿੰਦਾ ਤੁਸੀਂ ਨਾ ਕਤਰਾ ਕਤਰਾ ਖੂਨ ਦਾ ਐ ਆਪਣੇ ਸਰੀਰ ਨੇ ਵੱਢ ਲਵੋ। ਜਿਹੜੀ ਨਾੜੀ ਵਿੱਚ ਗੁਰੂ ਰਵਿਦਾਸ ਦਾ ਨਾਮ ਨਹੀਂ ਆਂਦਾ, ਜਿਹੜੀ ਨਾੜੀ ਵਿੱਚ ਭੀਮ ਰਾਓ ਅੰਬੇਡਕਰ ਦਾ ਨਾਮ ਨਹੀਂ ਆਂਦਾ, ਉਹ ਨਾੜੀ ਰੱਖੋ ਇਹਨਾਂ ਨੂੰ, ਕਹਿੰਦੇ ਡਾਕਟਰ ਨੂੰ ਬਾਹਰ ਕੱਢ ਦੇ ਵੀ ਉਹਦੀ ਨਾੜੀ ਨੂੰ, ਕੱਢ ਮਾਰ ਬਾਹਰ ਵਗਾ ਕੇ ਇਹਨੂੰ ਖੂਨ ਨੂੰ। ਜਿਹੜਾ ਖੂਨ ਸਾਡੇ ਅੰਦਰ ਠੰਡਾ ਹੈ, ਉਹ ਖੂਨ ਨੂੰ ਮਾਰ ਪਰਾਂ ਵਗਾ ਕੇ ਗਰਮ ਖੂਨ ਰੱਖਿਆ ਕਰੋ ਅੰਦਰ। ਗੁਰੂ ਰਵਿਦਾਸ ਮਹਾਰਾਜ ਕਹਿੰਦੇ, ਇਹ ਦੁਨੀਆ ਦੇ ਲੋਗੋ, ਐਸਾ ਚਾਹੂੰ ਰਾਜ ਮੈਂ। ਆ ਐਦਾਂ ਦਾ ਰਾਜ ਭਾਲਦੇ ਸੀ ਵੀ ਆਹ ਬੈਠਣ ਮੇਰੀਆਂ ਭੈਣਾਂ, ਆਹ ਬੈਠਣ ਮੇਰੀਆਂ ਮਾਵਾਂ, ਆਹ ਬੈਠਣ ਮੇਰੇ ਬੱਚੇ, ਐਦਾਂ ਸਤਸੰਗ ਹੋਣ, ਕਿਸੇ ਦਾ ਕੋਈ ਡਰ ਨਾ ਹੋਵੇ। ਇਹਨੂੰ ਕਹਿੰਦੇ ਬੇਗਮਪੁਰਾ ਸ਼ਹਿਰ ਕੋ ਨਾਓ, ਦੁੱਖ ਅੰਧਾਉ ਨਹੀਂ ਤੈ ਠਾਉ। ਜਿਹੜਾ ਕੋਈ ਐਦਾਂ ਦਾ ਸਤਸੰਗ ਨਹੀਂ ਕਰਾ ਸਕਦਾ, ਜਿਹਦੀ ਤਨਖਾਹ ਲੱਖ ਰੁਪਈਆ, ਉਹ ਕਹੇ ਯਾਰ ਸਤਸੰਗ ਕਰਾਓ, ਮੈਂ ਦਿਆਂਗਾ ਤੁਹਾਨੂੰ 10,000, ਕਰਾਓ ਸਤਸੰਗ, ਮੈਂ ਦਿਆਂਗਾ ਤੁਹਾਨੂੰ 15,000, ਕਰਾਓ ਤੁਸੀਂ। ਐਦਾਂ ਕਹਿਣ ਵਾਲੇ ਬਣਿਆ ਕਰੋ। ਹਾਂਜੀ, ਆਓ ਹੁਣ ਇੱਕ ਧਾਰਨਾ ਪੜ੍ਹ ਕੇ ਫਿਰ ਆਪਾਂ ਸਮਾਪਤੀ ਕਰੀਏ ਜੀ, ਅਰਦਾਸ ਕਰਦੇ ਹਾਂ ਫਿਰ ਆਪਾਂ। ਇੱਕ ਬੀਬੀਆਂ ਵਾਲਾ ਛੋਟਾ ਜਿਹਾ ਸ਼ਬਦ ਪੜ੍ਹਦਾ, ਮੇਰੇ ਯਾਦ ਬੀਬੀਆਂ ਪੜ੍ਹਦੀਆਂ ਸੀ, ਮੇਰੇ ਯਾਦ ਆਇਆ, ਮੈਂ ਛੋਟਾ ਜਿਹਾ ਪੜ੍ਹ ਕੇ ਵੇਖਦਾ ਜੇ ਪੜ੍ਹਿਆ ਗਿਆ। ਇਹ ਗੰਗਾ ਜੀ ਕੇ ਨਹਾਣ ਪੈ ਗੜਿਆ ਏ ਅੰਡੋਲਾ। ਇਹ ਪੜ੍ਹਦੀਆਂ ਬੀਬੀਆਂ? ਹਾਂ, ਉਹ ਸਾਰੀਆਂ ਹੀ। ਲੈ ਪੜ੍ਹਿਓ ਜਰਾ ਮੇਰੇ ਨਾਲ ਵੇਖ। ਇਹ ਗੰਗਾ ਜੀ ਕੇ ਨਹਾਣ ਪੈ ਗੜਿਆ ਏ ਅੰਡੋਲਾ, ਗੰਗਾ ਜੀ ਕੇ। ਹਾਂ, ਇਹ ਕੋਈ ਵਜਾਵੇ ਸਾਂਗਲ ਕੁੰਡੇ, ਕੋਈ ਵਜਾਵੇ ਟਾਲ, ਕੋਈ ਵਜਾਵੇ। ਸਾਰੇ ਸਾਰੇ, ਇਹ ਕੋਈ ਵਜਾਵੇ ਸਾਂਗਲ ਕੁੰਡੇ, ਇਹ ਮੀਰਾ ਬਾਈ ਇਹ ਵਜਾਵੇ ਖੜਤਾਲ, ਹਰ ਕੀ ਪੌੜੀਆਂ ਪੈ ਮੀਰਾ। ਮੈਂ ਕਹਿੰਦਾ ਤੁਸੀਂ ਬੀਬੀਓ ਮੇਰੇ ਨਾਲ ਹੀ ਰਿਹਾ ਕਰੋ, ਆਹ ਭਾਈ ਤੇ ਇਹ ਨਹੀਂ ਛੱਡਦੇ ਦਾਰੂ ਦੂਰੂ, ਇਹ ਬੜੇ ਖੋਟੇ ਆਏ। ਇਹ ਘਰ ਜਾ ਕੇ ਕਹਿਣਗੇ ਠੰਡ ਜੀ ਲੱਗਦੀ ਹੈ, ਲੈ ਲਾ ਫਿਰ ਪੈਗ ਥੋੜਾ ਜਿਹਾ ਬਣਾ ਫਿਰ ਵਧੀਆ ਜਿਹਾ। ਇਹ ਘਰੇ ਜਾਂਦੇ ਹੀ ਕਹਿਣਗੇ ਠੰਡ ਲੱਗਦੀ ਹੈ, ਬਣਾ ਪੈਗ ਫਿਰ ਵਧੀਆ ਜਿਹਾ। ਇਹ ਬੜੇ ਤੇਜ਼ ਹੈ, ਵੈਸੇ ਹੀ ਭੋਲੇ ਜਿਹੇ ਲੱਗਦੇ ਬੈਠੇ ਹੋਏ। ਨਾ ਬਈ, ਜਦੋਂ ਤੁਹਾਨੂੰ ਠੰਡ ਲੱਗੇ, ਤੁਸੀਂ ਬਾਬਾ ਸਾਹਿਬ ਦੀ ਗੱਲ ਕਰਿਆ ਕਰੋ, ਗਰਮ ਜੇ ਹੋ ਕੇ ਠੰਡ ਸਾਰੀ ਲਹਿ ਜਾਣੀ ਹੈ। ਇਹ ਕੋਈ ਵਜਾਵੇ ਸੰਗਲ ਕੁੰਡੇ, ਕੋਈ ਵਜਾਵੇ ਟਾਲ, ਕੋਈ ਖੁੱਲ ਗਏ ਬਈ। ਇਹ ਕੋਈ ਵਜਾਵੇ ਸੰਗਲ ਕੁੰਡੇ, ਕੋਈ ਵਜਾਵੇ ਟਾਲ, ਮੀਰਾ ਬਾਈ ਇਹ ਵਜਾਵੇ ਖੜਤਾਲ, ਹਰ ਕੀ ਪੌੜੀਆਂ ਪੈ। ਮੀਰਾ ਬਾਈ ਇਹ ਵਜਾਵੇ ਖੜਤਾਲ, ਹਰ ਕੀ। ਝੂਲੇ ਝੂਲੇ ਓ ਤੇਰਾ ਬਾਪ, ਹਰ ਕੀ ਪੌੜੀਆਂ ਪੈ। ਝੂਲੇ ਝੂਲੇ ਤੇਰਾ, ਬੋਲੋ, ਹਰ ਕੀ ਪੌੜੀਆਂ ਪੈ। ਝੂਲੇ ਝੂਲੇ ਓ ਹਰ ਕੀ ਪੌੜੀਆਂ ਪੈ। ਹਾਂ, ਠੀਕ ਹੈ, ਏਦਾਂ ਗਾਇਆ ਕਰੋ, ਠੀਕ ਹੈ। ਕੁਛ ਨਹੀਂ ਹੁੰਦਾ, ਕਦੇ ਨਾ ਕਦੇ, ਕਦੇ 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 ਮੰਜ਼ਿਲ ਆਪਾਂ ਨੂੰ ਮਿਲ ਜਾਏਗੀ। ਪੜ੍ਹਿਆ ਕਰੋ, ਗੁਰੂ ਰਵਿਦਾਸ ਦੀ ਬਾਣੀ ਪੜ੍ਹਿਆ ਕਰੋ, ਜੁੜਿਆ ਕਰੋ, ਪਰਮੇਸ਼ਰ ਦਾ ਨਾਮ ਜਪਿਆ ਕਰੋ, ਬੰਦਗੀ ਕਰਿਆ ਕਰੋ। ਆਓ ਹੁਣ ਆਪਾਂ ਆਰਤੀ ਬੋਲ ਕੇ ਸਮਾਪਤੀ ਕਰੀਏ ਜੀ। 1 ਵੱਜ ਗਿਆ। ਇਹ ਤੂੰ ਤੋ ਰਾਜਗਰਾਂ ਕੀ ਰਾਣੀ ਏ ਮੀਰਾ।